ਆ ਜੀ ਪਾਤੜਾਂ ਪਿੰਡ ਦੇ ਵਿੱਚ ਗੁੱਡੀ ਫੂਕਣ ਦੀ ਰਸਮ ਹੈ, ਜਿਹੜੀ ਪੁਰਾਣੀਆਂ ਰੀਤ ਰਿਵਾਜ ਕਰਦੇ ਹੁੰਦੇ ਸੀਗੇ ਵੀ ਮੀਂਹ ਪੈ ਜੇ, ਉਹ ਅੱਜ ਲੱਗੇ ਆ ਜੀ ਪਾਤੜਾਂ ਪਿੰਡ ਦੇ ਵਿੱਚ ਕਰਨ। ਸਾਰੀ ਬੀਬੀਆਂ ਭੈਣਾਂ ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਣ ਦਾ ਪੁਰਾਣਾ ਰਿਵਾਜ ਲੱਗਿਆ ਕਰਨ। ਇਹ ਹੈਗੇ ਨੇ ਸਾਡੇ ਊਸ਼ਾ ਆਂਟੀ ਜੀ, ਉਹ ਆ ਗਏ ਨੇ ਆਂਟੀ ਹੋਰੀ, ਸਾਰੇ ਆਂਟੀ ਨੇਗੇ। ਇਹ ਸਾਡੇ ਹੈਗੇ ਜੀ ਪਾਤੜਾਂ ਪਿੰਡ, ਉੱਥੇ ਦੀ ਰਸਮ ਲੱਗੇ ਆ ਜੀ ਅਸੀਂ ਕਰਨ। ਅਸੀਂ ਬਣਾਏ ਆ ਜੀ ਅੱਜ ਗੁਲਗੁਲੇ ਜੀ। ਇਹ ਬਣਾਏ ਨੇ ਅਸੀਂ, ਇਹ ਬਣਾਏ ਨੇ ਜੀ ਗੁਲਗੁਲੇ ਜੀ ਅਸੀਂ। ਆ ਚੱਕੋ ਭਾਬੀ। ਇਹ ਅਸੀਂ ਗੁਲਗੁਲੇ ਬਣਾਏ ਆ ਜੀ। ਇਹ ਪਾਤੜਾਂ ਪਿੰਡ ਦੀ ਰਸਮ ਆ ਜੀ। ਇਹ ਲੱਗੇ ਨੇ ਜੀ ਸਾਰੇ ਰਸਮ ਰੀਤੀ ਰਿਵਾਜ ਕਰਨ। ਰੀਤੀ ਰਿਵਾਜ ਦੇ ਨਾਲ ਲੈ ਕੇ ਜਾਵਾਂਗੇ ਗੁੱਡੀ ਨੂੰ। ਜੇ ਗੁੱਡੀਏ ਤੈਂ ਮਰਨਾ ਸੀ ਸੱਜ ਤੇ। ਸਾਰੇ ਬੋਲੋ ਸਾਰੇ। ਇਹ ਸਾਡੇ ਪਾਤੜਾਂ ਪਿੰਡ ਦੀ ਹੈ ਜੀ। ਸਾਡੇ ਮੀਂਹ ਨਹੀਂ ਪਿਆ ਚੱਜ ਨਾਲ, ਇਸ ਕਰਕੇ ਅਸੀਂ ਇਹ ਸਾਰੇ ਰੀਤੀ ਰਿਵਾਜ ਕਰ ਰਹੇ ਹਾਂ ਜੀ ਪੁਰਾਣੇ। ਬੋਲਣਾ ਆਂਟੀ ਨਾਲ ਨਾਲ। ਮੀਂਹ ਬਰਸਾ ਦੇ ਜੋਰੇ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ। ਜੇ ਗੁੱਡੀਏ ਤੈਂ ਮਰਨਾ ਸੀ, ਸੱਜ ਸਰ੍ਹਾਣੇ ਧਰਨਾ ਸੀ। ਆ ਦੇਖੋ ਜੀ, ਹੁਣ ਕੰਧਾ ਦੇਣਗੇ ਚਾਰ ਬੱਚੇ। ਚਲੋ ਆ ਜਾਓ, ਆ ਜਾ ਪ੍ਰਸ਼ਾਂਤ, ਆ ਜਾ, ਆ ਜਾਓ, ਆ ਜਾਓ ਅਨਮੋਲ। ਆਂਟੀ ਬੋਲੋ। ਕੰਧਾ ਦੋ, ਆ ਜਾਓ। ਨਾ ਪੁੱਤ, ਚਾਰ ਜਣਿਆਂ ਨੇ ਕੰਧਾ ਦੇਣਾਗਾ। ਆ ਜਾਓ, ਆ ਜਾਓ। ਆਂਟੀ, ਉਹ ਤਾਂ ਲੈ ਲਓ, ਕੁੱਜਾ ਤਾਂ ਲੈ ਲਓ, ਪਾਣੀ ਉਹਦੇ ਵਿੱਚ। ਕੁੱਜਾ ਲੈ ਲਓ ਪਾਣੀ। ਥੋੜਾ ਜਿਹਾ ਟਰਾਈ ਕਰਕੇ ਦੇਖੋ ਚਾਰੇ ਜਣੇ। ਹੈਂ? ਉਹ ਆਂਟੀ ਕਹਿ ਰਹੀ ਹੈਗੇ ਆ। ਨਾ ਅਨਮੋਲ, ਚੌੜ ਨਹੀਂ ਕਰਨੀ ਹੈਗੀ। ਖੜ ਜਾ, ਚੌੜ ਨਹੀਂ ਕਰਨੀ, ਰੱਖ ਲੈ ਹਲੇ 2 ਮਿੰਟ। ਫਿਰ ਬਾਰ-ਬਾਰ ਨਹੀਂ ਉਹ ਕਰੀਦਾ। ਰੱਖ ਦੋ 2 ਮਿੰਟ।
ਇਹ ਵੀ ਕਹਿ ਰਹੇ ਹੋਣਗੇ ਚੱਕ ਲਈ, ਚੱਕ ਲਈ।
ਚੱਲ ਠੀਕ ਹੈ, ਚੱਕ
ਆਹ ਦੇਖੋ ਪ੍ਰਸ਼ਾਂਤ,
ਪ੍ਰਸ਼ਾਂਤ। ਆ ਜਾ ਕਾਕੂ, ਏ ਮੂਵੀ ਬਣੂਗੀ।
ਐਂ ਚੱਕ ਲੋ, ਐਂ ਚੱਕ ਲੋ ਜਿਵੇਂ ਜਵਾਕ।
ਨਾ, ਜੇ ਉੱਥੇ ਤੇ ਸੋਹਣਾ ਲੱਗੂਗਾ।
ਲੰਬੇ ਲੰਬੇ ਡੰਡੇ।
ਭਾਬੀ, ਉਹ ਤੇ ਆਲੇ ਦਾਲੇ ਲੀਰਾਂ ਜੀਆਂ ਨਾਲ ਬੰਨ ਦੋ ਉਹਨੂੰ, ਕੁੱਜੇ ਨੂੰ। ਫੜਨ ਵਾਸਤੇ ਐਵੇਂ ਫੜ ਲੈਣਗੇ ਨਾ। ਆਲੇ ਦਾਲੇ ਲੀਰਾਂ ਜੀ ਬੰਨ ਕੇ ਵਿੱਚ ਪਾਣੀ ਪਾ ਦੇਣਾ। ਸਾਰਿਆਂ ਦੀ ਬਣ ਰਹੀ ਹੈ ਇਹ।
ਲੈ ਵੀ ਆ ਗਿਆ, ਫੜ, ਇੱਕ ਹੋਰ ਆ ਗਿਆ, ਦੋ। ਇੱਕ ਜਣਾ।
ਹਾਂ, ਤੁਹਾਡੀ ਸਭ ਦੀ ਆ ਰਹੀ ਹੈ। ਐ ਨਹੀਂ, ਇਹਨੂੰ ਉਹਦੇ ਨਾਲ ਬੰਨ ਲੈਣਾ ਸੀ, ਐਵੇਂ ਨਹੀਂ ਬੰਨ ਕੇ ਲੈ ਜਾਇਆ ਕਰਦੇ ਨੇ ਰੱਸੀਆਂ ਨਾਲ।
ਆਈਂ ਲੈ ਜਾਇਆ ਕਰਦੇ ਨੇ ਤੋੜਾ। ਆਈਂ ਲੈ ਕੇ ਜਾ।
ਅੱਛਾ, ਚੱਲ ਆਈਂ ਚੱਕ ਲਓ। ਆ ਜਾਓ। ਹਾਂ, ਚੌੜ ਨਹੀਂ ਕਰਨੀ ਹੈਗੀ। ਕਾਕੂ ਆ, ਆ ਜਾ, ਦੋਏ ਜਣੇ ਆਓ। ਆਂਟੀ, ਉਹ ਕਾਕੂ ਨੂੰ ਬੁਲਾ ਦੋਏ ਜਣਿਆਂ ਨੂੰ। ਇੱਕ ਜਣਾ ਇਹ ਕੁੱਜੀ ਫੜੂਗਾ, ਕੁੱਜੀ ਉਹਨੂੰ ਫੜਾਇਓ ਮੁੰਡੇ ਨੂੰ।
ਚੱਲ ਆ, ਚਾਰ ਹੋ ਗਏ, ਮੈਂ ਲੱਗ ਗਿਆ ਨਾਲ।
ਆ ਜਾ।
ਅਗਲੇ ਦੇ ਚੌੜ ਕਰਨਗੇ।
ਤੇਰੇ ਚੌਂਟੇ ਲਾਉਂਗੀ।
ਕੁੜੀਆਂ ਨੂੰ ਚਕਾ ਦੇ। ਇਹ ਕੁੜੀਆਂ ਨੂੰ ਚਕਾਏ ਤੇ ਚੌੜ ਕਰਨਗੇ।
ਕੁੜੀਆਂ ਨਹੀਂ ਚੱਕਦੀਆਂ ਹੁੰਦੀਆਂ। ਮੈਨੂੰ ਲੈ ਕੇ ਆਣ ਦੇ ਇਹਨਾਂ ਨੂੰ। ਉਹ ਕੁੱਜਾ ਫੜ।
ਤੂੰ ਜਾਣ ਦਿੰਦੇ ਆ ਇਹ।
ਕੁੱਜਾ ਫੜ, ਕੋਈ ਗੱਲ ਨਹੀਂ।
ਆਏਗਾ ਬਈ।
ਕਿੱਥੇ ਆ ਇਹ? ਹਾਏ, ਚੱਲ। ਨਾ ਪੁੱਤ, ਕੁਛ ਨਹੀਂ ਹੁੰਦਾ, ਦੋ ਚਾਰੇ ਜਣੇ। ਨਾ, ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ ਪੁੱਤ, ਇਹ ਤਾਂ ਇੱਕ ਰਸਮ ਹੁੰਦੀ ਆ, ਇਹੀ ਤਾਂ ਪਤਾ ਲੱਗਣਾ ਚਾਹੀਦਾ ਗਾ ਆਪਣੇ।
ਮੈਂ ਕਿਸੇ ਹੋਰ ਨੂੰ ਬੁਲਾ ਲਿਆ।
ਆ ਜਾ, ਆ ਜਾ, ਆ ਜਾ। ਹੁਣ ਨਹੀਂ। ਆ ਜਾ।
ਮੈਂ ਨਹੀਂ ਆਂਦਾ ਆਂਟੀ।
ਆਂਟੀ, ਤੂੰ ਇਹ ਲੱਗ ਹੁਣ। ਚੌੜ ਨਹੀਂ ਕਰਨੀ, ਆਂਟੀ ਨੂੰ ਲੱਗਣ ਦੇ।
ਫਿਰ ਮੈਂ
ਇਹ ਸਾਡਾ ਹੈਗਾ ਜੀ ਰੀਤੀ ਰਿਵਾਜ ਪੁਰਾਣਾ, ਪੁਰਾਣੇ ਜ਼ਮਾਨੇ ਦਾ ਰੀਤੀ ਰਿਵਾਜ ਹੈ ਜੀ ਇਹ ਸਾਡੇ। ਉਹ ਵੀ ਬਾਗੇ ਛੱਡ ਕੇ। ਸਾਨੂੰ ਤਾਂ ਮੁੰਡੇ ਵੀ ਨਹੀਂ ਮਿਲ ਰਹੇ ਜੀ ਕੰਧਾਂ ਦੇਣ ਵਾਸਤੇ। ਜੇ ਗੁੱਡੀਏ ਤੈਂ ਮਰਨਾ। ਪੁੱਤ, ਉੱਥੇ ਜੀ ਹੋ ਜੇ ਵਿਚਾਲੇ ਜੀ ਥੋੜੇ ਜਿਹੇ।
ਫੜ ਲੈ, ਠੀਕ ਆ, ਫੜ ਲੈ।
ਮੈਂ ਵੱਡਾ ਕੈਮਰਾ ਨਹੀਂ ਲੈ ਰਹੀ, ਛੋਟਾ ਜਿਹਾ ਲੈ ਰਹੀ ਹਾਂ, ਵਿਚਾਲੇ ਜੀ ਖੜ ਜਾਓ।
ਇਹ ਹੈਗੀ, ਇਹ ਚੱਲੇ ਆ ਜੀ ਸਾਡੇ ਪਾਤੜਾਂ ਪਿੰਡ ਦੀਆਂ ਗਲੀਆਂ ਨੇ ਇਹ, ਸਾਡੇ ਰੋਡ ਦੀਆਂ, ਵੱਡੇ ਰੋਡ ਦੀਆਂ ਗਲੀਆਂ ਨੇ ਇਹ।
ਇਸ ਮਨਾ ਤਾਰਾ ਇਸ ਨੂੰ ਫਿਰ ਤੂੰ ਵੀ ਹੋ ਜਾਏਗੀ। ਮੀਂਹ ਨਹੀਂ ਆਣਾ, ਮੀਂਹ ਨਹੀਂ ਆਣਾ।
ਤੁਸੀਂ ਅੱਗੇ ਮੂੰਹ ਰੱਖੀ ਜਾਓ, ਜਿਹਨੇ ਨਹੀਂ ਹੈ ਨਾ ਕਰਵਾਣੀ।
ਹਾਂ, ਵੀ ਮੂੰਹ ਨਹੀਂ ਕੱਲੀਆਂ ਕੱਲੀਆਂ ਨਾ ਹੋ, ਇਕੱਠੀਆਂ ਹੋ ਜਾਓ।
ਸਗੋਂ ਆਂਟੀ ਹੋਰੀ ਤੇ ਕਰੀਏ, ਸਾਡੀ ਵੀਡੀਓ ਬਣਾਓ।
ਮੇਰੇ ਘਰ में कुछ करना आ गया ना, ਮੀਂਹ ਨਹੀਂ ਪੜਦਾ, ਮੀਂਹ ਪੜੇਗਾ। ਪੂਰੇ ਬਹੁਤ ਆਏਂਗੇ, ਜਦ ਹੁਣ ਜਾ ਰਹੇ ਖੇਤ ਲਗਾ।
ਰੱਬ ਨੂੰ ਤਰਸ ਨਹੀਂ ਆਇਆ, ਤਰਸ ਕਰ ਲੈਂਦਾ ਰੱਬ।
ਰੱਬ ਇਸੇ ਕਰਕੇ ਮੀਂਹ ਪਾ ਦੇ, ਹੁਣ ਸਾਡੀ ਗੁੱਡੀ ਨੂੰ ਤਾਂ ਲੈ ਗਿਆ।
ਸ਼ਾਂਤ ਹੋ ਜਾਂਦੇ ਦੱਸ। ਐਡੀ ਐਡੀ ਜੋੜੀ ਨੂੰ ਕਿਵੇਂ ਦਿਲ ਟੁੱਟ ਕੇ ਆਉਂਗੀ ਮੈਂ।
ਡਰਾਮਾ ਤਾਂ ਕਰ ਲਾ ਉਹਨਾਂ ਨੂੰ।
ਕਿਹੜਾ ਇਹ?
ਜੇ ਤੈਂ ਮਰਨਾ ਸੀ, ਮਿੱਠਾ ਦਲੀਆ ਕਰਨਾ ਸੀ।
ਗੁੱਡੀ ਮਰ ਗਈ ਅੱਜ ਕੁੜੇ ਸਰਾਣੇ ਕਰਦੀ ਭੱਜ, ਕੁੜੇ ਸਰਾਣੇ ਕਰਦੀ ਭੱਜ।
ਇਹ ਕਰਨਾ। ਗੁੱਡੀ ਦੇ ਪਿੱਛੇ ਰਹਿ ਗਈ ਸਾਰੀ। ਉਹ ਪਿੱਛੇ।
ਜੇ ਰੱਬ ਨੂੰ ਤਰਸ ਹੋਊਗਾ ਤਾਂ ਪੜਦਾ, ਜੇ ਨਹੀਂ ਤਰਸ ਹੈਗਾ ਉਹਦੀ ਮਰਜ਼ੀ।
ਚੁੱਪ ਹੀ ਹੋ ਗਏ ਸਾਰੇ।
ਭਾਬੀ ਨੂੰ ਕਿਹਾ ਮੈਂ ਦਵਾ ਦਵ ਚੱਲ ਲੈ ਕੇ ਮੈਂ ਆ ਗਿਆ। ਤੁਹਾਨੂੰ ਆਵਾਜ਼ ਆ ਗਈ ਮੇਰੇ
ਹਾਏ ਨੀ ਤੂੰ ਕਿਹੜੀ ਗੱਲੋਂ ਮੁੱਕਰੀ ਖਾ ਗਈ ਬੱਚੀਏ। ਹਾਏ ਨੀ ਮੈਂ ਤਾਂ ਤੇਰੇ ਮੂੰਹ ਦੇ ਬੋਲ ਪੁਗਾਉਂਦੀ ਤੀ ਬੱਚੀਏ। ਨੀ ਤੂੰ ਤਾਂ ਮੇਰੀ ਕੁੜੀ ਸੀ ਬੱਚੀਏ।
ਨੀ ਕੋਈ ਵੀ ਨਹੀਂ ਨਾਲ, ਕੋਈ ਵੀ ਨਹੀਂ ਨਾਲ ਹਮਦਰਦੀ ਕਰਦੀ।
ਮਰ ਗਈ ਜਾਣ ਕੇ ਗੱਡੀ ਥੱਲੇ ਆਣ ਕੇ, ਬੁੱਢੀ ਮਰ ਗਈ ਜਾਣ ਕੇ ਗੱਡੀ ਥੱਲੇ ਆਣ ਕੇ।
ਜੇ ਗੁੱਡੀਏ ਤੈਂ ਮਰਨਾ ਸੀ, ਮਿੱਠਾ ਦਲੀਆ ਕਰਨਾ ਸੀ। ਜੇ ਗੁੱਡੀਏ ਤੈਂ ਮਰਨਾ ਸੀ, ਮਿੱਠਾ ਦਲੀਆ ਕਰਨਾ ਸੀ। ਪੂਰੀ ਜੀ ਲਾ ਲਓ। ਠੋਲੂ ਮੇਰਾ, ਠੋਲੂ, ਠੋਲੂ।
ਇਹਦੇ ਕਿਨਾਰੇ ਟੋਬੇ ਦੇ।
ਟੋਬੇ ਤੇ ਲਾਉਂਗੇ, ਟੋਬੇ ਤੇ ਹੀ ਲਾਈਦਾ ਹੁੰਦਾ। ਰੜੇ ਮਨਾਨ ਤੇ। ਆਹ ਪਲਾਟ ਵਾਧੂ ਪਏ ਹੁਣ ਉੱਥੇ।
ਪਲਾਟ ਚ ਹੋਈ ਨਹੀਂ ਅੱਗ ਚੜਦੀ ਹੈ ਕਿਸੇ ਦੇ।
ਹਾਂ, ਗੋਰ।
ਫਿਰ ਕਹਿਣਗੇ ਪਾਤੜਾਂ ਪਿੰਡ ਦੇ ਆਏ ਸੀ।
ਆਈਆਂ ਨੀ, ਅੱਗ ਲਾ ਕੇ ਭੱਜ ਗਈਆਂ।
ਅੱਗ ਲਾ ਗਈਆਂ ਸਾਡੇ ਪਲਾਟਾਂ ਨੂੰ। ਜਵਾਕ ਤਾਂ ਮੁੜੇ ਗਏ ਕਰਦੇ।
ਕਿੱਥੇ ਗਏ?
ਨਾ, ਲੰਘ ਗਏ।
ਗੁੱਡੀ ਲੱਗ ਗਿਆ।
ਸੰਗ ਆਂਦੀ ਸੀਗੀ ਉਹਨਾਂ ਨੂੰ, ਪਤਾ ਨਹੀਂ ਨਾ ਵੀ ਕੀ ਆ ਕੀ ਨਹੀਂ। ਹਾਂ, ਹੱਥ ਦਾ ਬਸ ਮਾੜਾ ਜਿਹਾ ਚੱਕ ਲਿਆ ਚੌੜ ਹੱਥੇ 'ਚ, ਮੁੜ ਕੇ ਨਹੀਂ ਉਹਨਾਂ ਨੇ ਚੱਕਿਆ। ਜ਼ੋਰ ਲਾ ਲਿਆ ਕਹਿ ਕਹਿ ਕੇ।
ਉਹ ਖੁੱਲਾ ਮੈਦਾਨ ਪਿਆ, ਉੱਥੇ ਫੂਕ ਦਾਂਗੇ। ਇਸ ਤਰ੍ਹਾਂ ਤਾਂ ਨਹੀਂ ਲੱਗਣੀ।
ਚੰਗੀ ਗੱਲ ਕੁੜੀ ਦਾ
ਤੇਰੇ ਖੜਾ ਬੋਲ।
ਆਂਟੀ ਨਾਲ ਹੋ ਜਾਓ।
ਬਾਹਲਾ ਕਰਿਆ ਕਰਦੀ।
ਬੀਪੀ ਘਟਾ।
ਕੋਈ ਇੰਨਾ ਇਕੱਠ ਕਰ ਰੱਖਿਆ, ਨਾਲੇ ਇੰਨੇ ਚੀਕਾਂ ਚੂਕਾਂ ਮਾਰਨ, ਦੇਖ ਲਾ।
ਕੌਣ?
ਅੱਜ ਤੁਹਾਡੇ ਕਨੀਓ ਲੈ ਕੇ ਗਏ ਸੀ ਪਿਛਲੇ ਸਾਲ ਗੁੱਡੀ। ਕੋਈ ਇੰਨਾ ਹਾਂ, ਹੋਰ ਇੰਨਾ ਗਾਹ ਪਾ ਰੱਖਿਆ ਸੀਗਾ।
ਪਿੰਕੀ ਹੋਰ
ਪਿਛਲੇ ਸਾਲ।
ਆਪਣੇ ਤਾਂ ਪਰ ਐਤਕੀ ਪਾਇਆ ਤਾਂ ਹੈਗਾ, ਪਰ ਮੂੰਹ ਤਾਂ
ਤਾਂ ਪਤਾ ਨਹੀਂ ਅੱਡ ਅੱਡ ਹੋਣ, ਸਹੁਰਿਆਂ ਦੀ ਅੱਡ ਤੇ ਪੇਕਿਆਂ ਦੀ ਅੱਡ ਹੋਣ।
ਨਾ,
ਖਾਲੀ ਪਿਆ, ਉਹ ਤਾਂ ਕੋਈ ਨਹੀਂ ਕੁਛ ਕਹਿੰਦਾ। ਸਾਈਡ ਦੇ ਦਿਓ।
ਇੱਥੇ ਕਹਿ ਦੇਣਗੇ ਟੂਣਾ ਕਰ ਗਏ, ਜਿਨ੍ਹਾਂ ਨੂੰ ਨਹੀਂ ਪਤਾ ਹੋਊਗਾ।
ਕਹਿੰਦਾ ਟੂਣਾ ਕਰਦੇ।
ਉਹ ਉੱਥੇ ਜੀ ਠੀਕ ਸੀਗਾ।
ਮੰਮਾ, ਇਹਦੇ ਨਾਲ
ਤੂੰ ਕਿੱਥੇ ਸੀਗਾ?
ਮੈਂ ਵਾਪਸ ਭੱਗ ਗਿਆ ਸੀਗਾ, ਫਿਰ ਮੈਂ ਐ ਜੀ ਕਰਿਆ।
ਆਹ ਖਾਲੀ ਪਿਆ ਉਹ ਪਲਾਟ ਤੇ।
ਮੈਂ ਫਿਰ ਕੀ ਇਹਦੇ ਨਾਲ ਲੱਗ ਜਾ।
ਇੱਕ ਸਾਈਡ ਹੋ ਜਾ, ਆਪਦੀ ਸਾਈਡ ਹੋ ਜਾ।
ਓਏ,
ਏ ਸੜਕ ਨਾ ਚੜੋ, ਉਹ ਦੇਖ ਲਓ
ਪਹਿਲਾਂ। ਹੁਣ ਥੋੜੇ ਦੁਬਾਰਾ ਦੁਬਾਰਾ ਖੁੱਲ੍ਹਾ ਕਰਦਾ।
ਨੀ ਮੇਰੇ ਤਾਂ ਪੈਰੀਂ ਗੋਡੇ ਦੁਖਦੇ ਤੇ ਬੱਚੀਏ, ਨੀ ਮੈਂ ਕਿਵੇਂ ਕੰਮ ਕਰਿਆ ਕਰੂੰਗੀ ਬੱਚੀਏ? ਨੀ ਜਿਹੜਾ ਤੇਰਾ ਸਹਾਰਾ ਤੀ ਮਾੜਾ ਮੋਟਾ, ਉਹ ਵੀ ਟੁੱਟ ਗਿਆ ਬੱਚੀਏ।
ਨੀ ਮੇਰੇ ਗੋਡੇ ਦੱਬਣ ਵਾਲੀਏ।
ਦੋਏ ਹੋ ਦੋਏ ਲੱਗੋ।
ਦੋਏ, ਦੋਏ ਲੱਗੋ। ਇਹਨੇ ਆਵਾਜ਼ ਉੱਚੀ ਆ।
ਦੋਇਆਂ ਦੀ ਲੱਗੋ ਹੁਣ, ਦੋਇਆਂ ਦੀ ਵੀਡੀਓ ਬਣਾਉਣੀ ਆ। ਲੈ, ਹੱਸੀ ਆ ਜਾਂਦੀ ਆ।
ਨੀ ਮੇਰੀਆਂ ਪਲ ਪਲ ਦੀਆਂ
ਨੀ ਮੇਰੇ ਗੋਡੇ ਦੱਬਣ ਵਾਲੀਏ।
ਹਾਏ ਨੀ ਤੂੰ ਕਿੱਥੇ ਮੇਰੀ ਗੱਲ
ਦਵਾਈਆਂ ਦੇਣ ਵਾਲੀਏ।
ਹਾਏ ਨੀ ਕਿੱਥੇ ਪੀਵੇਂਗੀ ਠੰਡੇ ਪਾਣੀ ਬੱਚੀਏ?
ਨੀ ਮੈਨੂੰ ਠੰਡਾ ਠੰਡਾ ਪਾਣੀ ਪਿਲਾਉਣ ਵਾਲੀਏ।
ਕੋਈ ਬਾਹਰ ਨਹੀਂ ਨਿਕਲਦਾ ਬੱਚੀਏ।
ਨੀ ਕੋਈ ਪਾਣੀ ਨਹੀਂ ਪਿਲਾਉਣ ਵਾਲਾ ਹੁਣ ਨੀ ਧੀਏ। ਲੈ ਉਰੇ ਰੱਖ ਦੇ। ਆ ਤੋੜੀਏ, ਇੱਧਰ ਆ ਜਾ।
ਜਿਨ੍ਹਾਂ ਨੇ ਫੇਸ ਨਹੀਂ ਦਿਖਾਣਾ, ਉਹ ਵੀਡੀਓ ਤੋਂ ਮੂੰਹ ਲੁਕੋ ਲਿਓ, ਜਿਨ੍ਹਾਂ ਨੂੰ ਇਤਰਾਜ਼ ਹੋਇਆ।
ਨਾ ਬਈ, ਕੋਈ ਇਤਰਾਜ਼ ਨਹੀਂ ਹੈਗਾ।
ਹਾਂ, ਨਹੀਂ, ਜ਼ਰੂਰੀ ਆ ਕਹਿਣਾ, ਜਿਹਨੇ ਨਹੀਂ ਵੀਡੀਓ ਬਣਵਾਣੀ ਆਪਦੇ ਫੇਸ ਦੀ, ਉਹ ਆਪਦਾ ਲੁਕੋ ਲਿਓ, ਰਿਕੁਐਸਟ ਆ ਸਾਰਿਆਂ ਨੂੰ।
ਉੱਥੋਂ ਨੇ ਚੱਕ ਲੈਣੇ ਦੋ ਕੁ ਲੱਕੜਾਂ।
ਲੱਕੜਾਂ ਨਹੀਂ, ਗੱਤਾ ਰੱਖ ਲਓ।
ਆ ਦੇਖੋ ਜੀ, ਗੁੱਡੀ ਦੀ ਰਸਮ ਆ ਹੁਣ। ਗੁੱਡੀ ਫੂਕਣ ਲੱਗੇ ਆ ਜੀ।
ਆ ਹੁਣ ਦੇਖੋ, ਫੁੱਕਣ ਦੇ ਵੇਲੇ ਇਕੱਠੇ ਹੋ ਗਏ ਜੀ। ਕੰਧਾ ਦੇਣ ਨੂੰ ਕੋਈ ਮਿਲਿਆ ਨਹੀਂ ਸੀ। ਕੰਧਾ ਦੇਣ ਤੋਂ ਡਰਦੇ ਸੀ ਜਵਾਕ। ਦੇਖੋ, ਇਹਨਾਂ ਨੂੰ ਪਤਾ ਨਹੀਂ ਹੈਗਾ ਅੱਜ ਦੇ ਜ਼ਮਾਨੇ ਦੇ ਵਿੱਚ ਬੱਚਿਆਂ ਨੂੰ। ਜੇ ਇਹਨਾਂ ਨੂੰ ਪਤਾ ਹੁੰਦਾ ਨਾ, ਤਾਂ ਇਹ ਬਿਲਕੁਲ ਡਰਦੇ ਨਹੀਂ ਸੀਗੇ। ਇਹਨਾਂ ਨੇ ਕੰਧਾ ਦਿੱਤਾ ਨਹੀਂ ਡਰਦਿਆਂ ਨੇ। ਆਣਾ ਨਹੀਂ ਤੁਸੀਂ ਵੀਡੀਓ 'ਚ? ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਆ ਜਾਓ। ਆ ਗੁੜੀਆ ਫੁੱਕਣ ਦੀ ਰਸਮ ਕਰ ਰਹੇ ਨੇਗੇ। ਇਹ ਸਾਡੇ ਸਾਰੇ ਪਾਤੜਾਂ ਪਿੰਡ ਦੇ ਨੇ ਸਾਰੇ। ਆ ਲੱਗੇ ਆ ਜੀ ਗੁੱਡੀਆ ਫੁੱਕਣ।
ਕੌਣ ਦਊਗਾ, ਕੌਣ ਦਊ? ਮੁੰਡਾ ਦੇ ਦੇ।
ਆ ਗੁਲਗੁਲੇ ਨੇ ਜੀ, ਆ ਦੇਖੋ। ਆ ਲੱਗੇ ਆ ਜੀ ਗੁੜੀਆ ਫੁੱਕਣ।
ਹਾਏ ਰੱਬਾ, ਤੈਨੂੰ ਤਰਸ ਨਾ ਆਇਆ ਵੇ।
ਆ ਦੇਖੋ, ਇਹ ਮਾਤਾ ਤਾਂ ਬਹੁਤ ਜ਼ਿਆਦਾ ਰੋ ਰਹੇ ਨੇ, ਗੁੱਡੀ ਦਾ ਬੜਾ ਅਫਸੋਸ ਆ ਇਹਨਾਂ ਨੂੰ। ਰੱਬਾ, ਹੁਣ ਤੂੰ ਵੀ ਸੁਣ ਲਈ।
ਹਾਏ, ਹਾਏ, ਹਾਏ ਰੱਬਾ। ਹਾਏ ਨੀ ਮੇਰੀ ਕੱਲੀ ਕੱਲੀ ਧੀ ਤੀ ਬੱਚੀਏ। ਨੀ ਮੈਂ ਤਾਂ ਬੜੀ ਔਖੀ ਪਾਲੀ ਤੀ ਬੱਚੀਏ। ਨੀ ਮੈਂ ਤੇਰੇ ਬਣਜ ਬਣਾਉਂਦੀ ਤੀ ਬੱਚੀਏ।
ਉਧਰ ਬਹਿ ਜਾਓ, ਬਹਿ ਜਾਓ ਸਾਰੇ।
ਹਾਏ, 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 ਹਾਏ ਰੱਬਾ ਵੇ।
ਆ ਲੱਗੇ ਨੇ ਜੀ ਅਗਨੀ ਦੇਣ ਹੁਣ। ਆ ਇੱਧਰ ਹੈ ਜੀ। ਆ ਦੇਖੋ ਜੀ। ਇੱਕ ਦੂਜੇ ਨੂੰ ਚੁੱਪ ਵੀ ਕਰਾਂਦੇ ਰਹੋ, ਇੱਕ ਦੂਜੇ ਨੂੰ ਚੁੱਪ ਕਰਾਂਦੇ ਰਹੋ।
ਨੀ ਭੈਣੇ, ਚੁੱਪ ਕਰ ਜਾ, ਚੁੱਪ ਕਰ ਜਾ, ਨੀ ਚੁੱਪ ਕਰ ਜਾ, ਨੀ ਚੁੱਪ ਕਰ ਜਾ, ਨੀ ਚੁੱਪ ਹਾਏ ਹਾਏ ਕੁੜੇ, ਹਾਏ ਹਾਏ ਹਾਏ, ਨੀ ਮੈਨੂੰ ਤਾਂ ਕੋਈ ਗੱਲ ਨਹੀਂ ਦੱਸੀ ਉਹਨੇ। ਹਾਏ, ਹਾਏ
ਕਿਹੜਾ ਪਤਾ ਸੀਗਾ? ਚੁੱਪ ਕਰ ਜਾ।
ਹਾਂ ਪੁੱਤ, ਹਾਂ। ਸਾਡੇ ਤਾਂ ਸੱਚੀ ਓ ਲੱਗੇ ਜੀ ਰੋਣ ਵੀਡੀਓ ਦੇ ਵਿੱਚ, ਜਿਹੜੀ ਵੀਡੀਓ ਬਣਾ ਰਹੇ ਨਾ, ਮਾਤਾ ਸੱਚੀ ਓ ਲੱਗੀਆਂ ਰੋਣ। ਜਿਆਦੇ ਸੱਚੀ ਓ ਰੋਂਦੀਆਂ ਪਈਆਂ ਨੇਗੀਆਂ, ਇਹ ਕੋਈ ਉਹ ਨਹੀਂ ਹੈਗਾ, ਸੱਚੀ ਰੋਂਦੀਆਂ ਪਈਆਂ ਨੇ।
ਕਿਸੇ ਖੁਸ਼ੀ ਦਾ ਗਿੱਧਾ ਪਾਈਏ, ਰੱਬ ਨੂੰ ਕੀ ਸੁਣਾਈਏ ਧੀਏ।
ਹਾਏ ਨੀ ਪੁੱਤ, ਕਿੱਥੇ ਦੇਖੇਂਗੀ ਰੰਗੇ ਤਮਾਸ਼ੇ ਬੱਚੀਏ। ਹਾਏ ਨੀ ਤੇਰੀ ਰੰਗਲੀ ਜਵਾਨੀ ਬੱਚੀਏ। ਹਾਏ ਨੀ।
ਇਹ ਸੱਚੀ ਲੱਗੀਆਂ ਜੀ ਮਾਤਾ ਦਾ।
ਹਾਏ ਨੀ ਸੋਨੇ ਮਿੱਟੀ ਦਾ ਮੇਲਣਾ ਬੱਚੀਏ। ਹਾਏ ਨੀ ਤੈਂ ਮੇਰੀ ਕਿੱਥੇ ਗੱਲ ਭੁਲਾਤੀ ਬੱਚੀਏ। ਨੀ ਮੈਂ ਬੜੀ ਔਖੀ ਨੀ ਬੱਚੀਏ। ਹਾਏ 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 ਹਾਏ, ਨੀ ਮੈਨੂੰ ਤੇਰੀ ਬੁੱਲਣੀ ਲੱਗਦੀ ਬੱਚੀਏ। ਹਾਏ ਹਾਏ ਹਾਏ, ਨੀ ਕਿਹੜੀ ਗੱਲੋਂ ਮੁਕਰੀ ਖਾ ਗਈ ਬੱਚੀਏ। ਨੀ ਮੈਂ ਤਾਂ ਤੇਰਾ ਕਦੇ ਮੂੰਹ ਨਾ ਖੜਕਾਦਾ।
ਆ ਦੇਖੋ ਜੀ।
ਹਾਏ, ਜਿਹੜੀ ਚੀਜ਼ ਮੰਗਦੀ ਸੀ ਉਹ ਵੀ ਹਾਜ਼ਰ ਕਰਤੀ ਬੱਚੀਏ।
ਲੈ ਇੱਥੇ ਥੋੜੇ ਖੜ ਕੇ ਬਣਾ, ਮੈਂ ਨਾ, ਮੈਂ ਵੀ ਆ ਜਾਵਾਂ। ਉਰੇ ਤਾਂ ਆ, ਉਰੇ ਤਾਂ ਆ। ਉਹ ਮੈਂ ਰੋਂਦੀ ਨਹੀਂ। ਆਹ ਦੇਖੋ ਜੀ, ਚੁੱਪ ਕਰਾਂਦੇ ਪਏ ਨੇ।
ਉਹ ਤਾਂ ਨੰਗਾ ਕਰ ਲੈਣਾ ਸੀ।
ਆਹ ਦੇਖੋ ਜੀ, ਚੁੱਪ ਕਰਾਉਂਦੇ ਪਏ ਨੇ।
ਉਹ ਤਾਂ ਨੰਗਾ ਕਰ ਲੈ ਲੱਛਮੀ ਥੋੜਾ ਜਿਹਾ।
ਸੱਚੀ ਹੀ ਰੋ ਪਏ ਸੀਗੇ।
ਝੂਠ ਚ।
ਸੱਚੀ ਰੋ ਪਏ ਸੀਗੇ। ਇਹ ਸਾਡੀ ਗੁੱਡੀ ਦਾ ਸੰਸਕਾਰ ਕੀਤਾ।
ਦੂਜਾ ਵਲੌਗਰ, ਪਹਿਲਾ ਵਲੌਗ। ਇੰਨਾ ਨਾ ਜ਼ੂਮ ਕਰ।
ਸੰਸਕਾਰ ਕਰਤਾ ਇਹਦਾ ਸੰਸਕਾਰ।
ਲਾਈਨ ਚ ਥਾਪੜੇ।
ਇਹ ਆ ਗਏ।
ਬੇ
ਹਾਂ, ਇਹਨੂੰ ਉੱਪਰਲੇ ਪਾਸੇ ਕਰ ਦੋ।
ਜਿਵੇਂ ਆਹ ਸਾਡਾ ਗੁਰਜੰਟ ਹੋ ਗਿਆ, ਬਲਵੰਤੀ ਹੁਣੀ ਹੋ ਗਏ,
ਸਾਰੇ ਥੱਲੇ ਕਰ ਲੈ।
ਫਿਰ ਅਸੀਂ ਪਰਾਂ ਹੋ ਜਾਂਦੀਆਂ, ਫਿਰ ਮੁੰਡੇ ਕੁੜੀ ਬਾਹਰ ਢੱਬ ਚ ਦੇਖ ਕੇ ਫਿਰ ਰੋਟ
ਉਹ ਗੁੱਡੀ ਤਾਜੀ ਤਾਜੀ ਨਹਾ ਕੇ ਆਈ ਸੀ ਨਾ। ਪਾਣੀ ਵੀ ਦੇਖ ਲਓ, ਜਿਵੇਂ ਗੰਗਾ ਪਵਿੱਤਰ ਦਿੱਤਾ ਵਾ।
ਕਿੰਨੀ ਕਰ
ਗਿੱਧਾ ਪੈਂਦਾ ਜੋਰੋ ਜੋਰ, ਮੀਂਹ ਬਰਸਾ ਦੋ ਜੋਰੋ। ਗਿੱਧਾ ਪੈਂਦਾ, ਗਿੱਧਾ ਪੈਂਦਾ ਜੋਰੋ ਜੋਰ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ
ਜੋਰੋ ਜੋਰ, ਹਾਂ।
ਉਹ ਚੱਕ ਲਿਆ, ਉਹ ਦੇਖੀ, ਉਹ ਚੱਕ ਲਿਆ।
ਪ੍ਰਸਾਦ ਆ ਫੜ, 2 ਮਿੰਟ ਫੜ ਲੈਣਾ ਵੇ। ਫੜੀ ਪੁੱਤ। ਸੁਮਨਾ, ਸੁਮਨਾ, ਆ ਫੜੀ।
ਜੇ ਰਿੰਗੀ ਨਾ ਦੇਖੀ ਫਿਰ ਤੇਰਾ ਕੀ ਬਣਦਾ ਕਰਾਂਗੇ।
Anmol ਕਹਿ ਰਿਹਾ, ਕਹਿੰਦਾ ਜੇ ਰਿੰਗੀ ਨਾ ਤੇਰਾ ਦੇਖ ਲਈ ਕੀ ਬਣਦਾਗਾ। ਉਹ ਮਾਂ ਮੇਰੀ ਵੀ ਬਣ ਜੇ ਥੋੜੀ ਜਿਹੀ। ਆ ਨਾ ਕਰੀ।
ਅੱਛਾ।
ਕੈਮਰੇ ਦੇ ਮੂਹਰੇ ਉਂਗਲੀ ਆ ਰਹੀ ਆ। ਇੱਥੋਂ ਰੱਖੀ ਬਸ, ਸਾਰਿਆਂ ਦੀ ਵੀਡੀਓ ਬਣ ਜਾਏ ਤੇ ਕੋਈ ਖਰਾਬ ਕਰੇ ਕੈਮਰੇ ਇੱਧਰ ਨੂੰ। ਆ ਦੇਖੋ।
ਬਸ ਆ, ਬਹੁਤ ਆ। ਹੋਰ ਕੀ ਕਰੇਂਗੇ? ਚਲੋ ਆ ਜਾ, ਚੱਲੀਏ।
ਚਲੋ।
ਮੈਂ ਕਹਿੰਦਾ ਗਿੱਧਾ ਪਾਉਣਾ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੇ ਜੋਰ, ਕਾਲੇ ਇੱਟਾਂ ਕਾਲੇ ਰੋੜ।
ਬੁੜੀ ਮਰ ਗਈ ਓਏ।
ਕੈਮਰਾਮੈਨ ਜਲਦੀ ਲਵੇ ਜਾਓ।
ਚਲੋ ਫੜੋ, ਫੜੋ। ਫੜ।
ਛੋਟੇ ਨੂੰ ਦੋ ਦੋ ਦੇ ਦੇ, ਨਹੀਂ ਖਾਣੇ।
ਫੜ ਨਾ ਸੁਮਨ।
ਲੈ ਲਓ।
ਲੈ ਮੈਨੂੰ ਫੜ ਦੇ, ਲੈ। ਵੀ ਐਵੇਂ ਕਰਕੇ ਐਵੇਂ ਹੁੰਦਾ ਵਾ।
ਲੈ ਲਓ, ਸਾਰੇ ਲਵੇ ਲੱਗ ਕੇ ਲੈ ਲਓ।
ਤੈਨੂੰ ਪਤਾ ਲੱਗਦਾ ਰਹਿੰਦਾ ਨਾ। ਖਾ ਲਈਏ ਇੱਥੇ ਹੀ, ਹਨਾ?
ਲੈ ਲਓ, ਸਾਰੇ ਲੈ ਲਓ।
ਹਾਂ ਆਂਟੀ, ਖਾ ਲਈਏ ਹਨਾ ਇੱਥੇ?
ਹੋਰ ਖਾ ਲਓ।
ਹੋਰ ਕੀ ਕਰੋਗੇ? ਨਾਲੇ ਬੁੱਢੀ ਫੂਕਦੇ ਤੇ ਨਾਲੇ ਹੁਣ ਗੁਲਗੁਲੇ ਖਾਂਦੇ ਬੁੜੀ ਦੇ।
ਅਸਲ ਨਹੀਂ ਬਣਾਉਣਾ ਔਖੀ ਹੋ ਰਿਹਾ।
ਉਹਨੂੰ ਕਹੋ ਮੈਂ ਥੱਕ ਰਹੀ ਹਾਂ ਮੈਂ ਤਾਂ।
ਕੋਈ ਗੱਲ ਨਹੀਂ।
ਬਣਾ
ਡਿਸਕੀਆਂ, ਦੂਸਰਾ ਕੈਮਰਾਮੈਨ। ਚੜ੍ਹ ਨਹੀਂ ਕਰਨੀ। ਲੈ ਫਿਰ ਬੋਲਾ ਦੇ।
ਸਾਰਿਆਂ ਨੂੰ ਭਰ ਭਰ ਉਂਗਲਾਂ ਦੇ ਦੇ।
ਮੋਮੋਜ਼ ਖਾ ਲਓ ਫਰਾਈ।
ਮੰਨੇ, ਮੰਨੇ।
ਮਿੱਠੇ ਮੋਮੋਜ਼। ਅੱਲਾ
ਓਏ, ਘਰੇ ਜਾ ਕੇ ਵੰਡ ਲਿਓ।
ਆ ਫੜ ਮੰਮੀ।
ਇਹ ਹੈਗਾ ਜੀ ਦੀ ਐਂਡ। ਹੁਣ ਅਸੀਂ ਚੱਲੇ ਆਂ ਘਰ ਨੂੰ, ਥੱਕ ਗਏ ਆਂ ਜੀ, ਹੁਣ ਇਹ ਵੀਡੀਓ ਹੋਰ ਨਹੀਂ ਬਣਾ ਸਕਦੇ, ਬਸ ਹੁਣ ਘਰ ਨੂੰ ਚੱਲੇ ਆਂ। ਆਹ ਦੀ ਐਂਡ ਹੈ ਜੀ ਸਰ ਗੁੱਡੀ ਦਾ।